ਮੈਂ ਆਪ ਜੀ ਦੇ ਮਾਧਿਅਮ ਰਾਹੀਂ ਇਹ ਗੱਲ ਦੱਸਣੀ ਚਾਹੁੰਦਾ ਹਾਂ ਕਿ ਜੋ ਸਰਕਾਰ ਨੇ ਵਾਰਡਬੰਦੀ ਦੇ ਨਾਂ ਤੇ ਲੋਕਾਂ ਨਾਲ, ਅਨੰਦਪੁਰ ਸਾਹਿਬ ਦੇ ਲੋਕਾਂ ਨਾਲ ਧੋਖਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹ ਇੱਕ ਬਹੁਤ ਬੜਾ ਧੋਖਾ ਕਰਨ ਜਾ ਰਹੀ ਹੈ, ਜਿਹਦੇ ਵਿੱਚ ਇਹਨਾਂ ਨੇ ਜਿਹੜਾ ਨਕਸ਼ਾ ਨਵਾਂ ਵਾਰਡਬੰਦੀ ਦਾ ਤਿਆਰ ਕੀਤਾ ਹੈ, ਸਾਰੇ ਹੀ ਵਾਰਡਾਂ ਦਾ ਨਾਂ ਚੇਂਜ ਕਰਤਾ, ਹੱਦਬੰਦੀ ਚੇਂਜ ਕਰਤੀ। ਦੇਖੋ ਲੋਕਾਂ ਨਾਲ ਕਿਸ ਤਰ੍ਹਾਂ ਧੋਖਾ ਕੀਤਾ ਹੈ। ਲੋਕਾਂ ਦੇ proof, Aadhaar card, PAN card, passport, voter card ਜਿਹੜੇ ਪਹਿਲਾਂ ਪਹਿਲਾਂ ਵਾਰਡਾਂ ਵਿੱਚ ਬਣੇ ਸੀਗੇ, ਉਹ ਹੁਣ ਜਦ ਮੇਰੇ ਆਪਣੇ ਵਾਰਡ ਦੀ ਗੱਲ ਕਰਦਾ, ਮੇਰੇ ਵਾਰਡ ਨੰਬਰ ਚਾਰ ਦੇ ਪ੍ਰੂਫ ਸੀਗੇ, ਨਵਾਂ ਵਾਰਡ ਇਹਨਾਂ ਨੇ ਗਿਆਰਾਂ ਬਣਾ ਦਿੱਤਾ। ਮੈਨੂੰ ਤੁਸੀਂ ਦੱਸੋ ਵੀ ਕੱਲ੍ਹ ਨੂੰ ਸਾਡੇ ਬੱਚਿਆਂ ਨੇ ਆਪਣੇ ਪ੍ਰੂਫ ਬਣਾਉਣੇ, ਉਹ ਕਿਹੜੇ ਵਾਰਡ ਦੇ ਬਣਾਉਣਗੇ? ਉਹਨਾਂ ਦਾ ਪਿਓ ਚਾਰ 'ਚ ਰਹਿ ਰਿਹਾ, ਚਾਰ ਦੇ ਪ੍ਰੂਫ ਹੈ, ਉਹਨਾਂ ਦੇ ਹੁਣ ਗਿਆਰਾਂ ਦੇ ਬਣਨੇ। ਇਹ ਇੱਕ ਬਹੁਤ ਬੜੀ ਸ਼ਹਿਰ ਨੂੰ ਸਮੱਸਿਆ ਆ ਰਹੀ ਹੈ। ਸਾਡੇ ਰਾਜਨੀਤਿਕ ਲੀਡਰ ਜਿਹੜੇ ਕੁਝ ਆਪਣੇ ਚੰਦੇ ਦੀ ਖਾਤਰ ਥੋੜੇ ਇੱਕ ਬੰਦੇ ਦੇ ਹੱਥਾਂ ਵਿੱਚ ਖੇਡ ਖੇਡੇ ਰਹੇ ਹੈ। ਮੈਂ ਦੱਸਣਾ ਚਾਹੁੰਦਾ ਹਾਂ ਬੈਂਸ ਸਾਹਿਬ, ਇਹ ਬੰਦੇ ਪਹਿਲਾਂ ਅਕਾਲੀ ਦਲ 'ਚ, ਫਿਰ ਬੀਜੇਪੀ 'ਚ, ਫਿਰ ਕਾਂਗਰਸ 'ਚ, ਹੁਣ ਆਪ 'ਚ। ਜੇ ਉਹਨਾਂ ਦੇ ਨਹੀਂ ਬਣੇ ਤਾਂ ਹੁਣ ਤੁਹਾਡੇ ਵੀ ਨਹੀਂ ਰਹਿਣੇ। ਇਹ ਠੀਕ ਹੈ, ਉਹਨਾਂ ਨੇ ਆਪਣਾ ਮਤਲਬ ਕਰ ਲੈਣਾ। ਆਉਣ ਵਾਲੇ ਟਾਈਮ 'ਚ ਲੋਕਾਂ ਨੇ ਤੁਹਾਡਾ, ਅਨੰਦਪੁਰ ਸਾਹਿਬ ਲੋਕਾਂ ਨੇ ਤੁਹਾਡੇ ਤੋਂ ਜਵਾਬ ਮੰਗਣਾ ਇਸ ਚੀਜ਼ ਦਾ। ਕਰ ਲਓ ਇਲੈਕਸ਼ਨਾਂ ਲੁੱਟ ਕੇ ਸੁੱਟ ਕੇ ਤੁਸੀਂ, ਠੀਕ ਹੈ, ਨਗਰ ਕੌਂਸਲ ਦੇ ਕਾਬਜ਼ ਹੋਗੇ, ਪਰ ਦਿਲ ਨਹੀਂ ਜਿੱਤ ਸਕਦੇ। ਮੈਂ ਇੱਥੇ ਦੱਸਣਾ ਚਾਹੁੰਦਾ ਏ ਕਿ ਲੀਡਰ ਹੋਏ ਅਨੰਦਪੁਰ ਸਾਹਿਬ ਕਾਂਸਟੀਚੁਐਂਸੀ ਤੋਂ ਅਕਾਲੀ ਦਲ ਦੇ ਮਾਸਟਰ ਤਾਰਾ ਸਿੰਘ ਲਾਡਲ, ਕਾਂਗਰਸ ਤੋਂ ਡਾਕਟਰ ਰਮੇਦਾ ਸ਼ਰਮਾ, ਜਿਨ੍ਹਾਂ ਨੂੰ ਲੋਕ ਅੱਜ ਵੀ ਉਹਨਾਂ ਦੀ ਸਤਿਕਾਰ ਕਰਦੇ ਆ, ਚਾਹੇ ਉਹ ਅੱਜ ਦੁਨੀਆ 'ਚ ਨਹੀਂ ਹੈ। ਮੈਂ ਦੇਖਿਆ ਕਦੀ ਵੀ ਕਿਸੇ ਵੀ, ਚਾਹੇ ਓਪੋਜਿਟ ਪਾਰਟੀ ਹੋਵੇ, ਕਿਸੇ ਨੇ ਉਹਨਾਂ ਨੂੰ ਮਾੜਾ ਨਹੀਂ ਕਿਹਾ, ਕਿਸੇ ਨੇ ਗਾਲ ਨਹੀਂ ਕੱਢੀ। ਪਰ ਅੱਜ ਅੱਜ ਦੇ ਲੀਡਰਾਂ ਦੇਖੋ, ਲੋਕੀ ਪਹਿਲਾਂ ਗਾਲ ਕੱਢਦੇ, ਫਿਰ ਉਹਦਾ ਨਾਂ ਲੈਂਦੇ। ਇਹ ਕਿਉਂ ਹੈ? ਲੋਕਾਂ ਦੇ ਦਿਲ ਜਿੱਤੋ, ਨਾ ਕਿ ਇਲੈਕਸ਼ਨ ਜਿੱਤੋ। ਲੋਕਾਂ ਦੇ ਦਿਲ ਜਿੱਤੋਗੇ, ਲੋਕਾਂ ਨੇ ਤੁਹਾਨੂੰ ਆਪਣੇ ਆਪ ਇਲੈਕਸ਼ਨ ਜਿਤਾ ਦੇਣੀ ਹੈ। ਹੁਣ ਅਨੰਦਪੁਰ ਸਾਹਿਬ ਦੀ ਮਿਊਨਿਸਪਲ ਕਮੇਟੀ ਦੀ ਇਲੈਕਸ਼ਨ ਹੈ। ਇਹ ਸਰਕਾਰ ਬਹੁਤ ਵੱਡਾ ਧੱਕਾ ਕਰ ਰਹੀ, ਇਹ ਲੋਕਾਂ ਨਾਲ ਅਤਿਆਚਾਰ ਕਰ ਰਹੀ ਹੈ, ਬੜਾ ਵੱਡਾ ਅਨਿਆਏ ਹੋ ਰਿਹਾ ਲੋਕਾਂ ਨਾਲ। ਇਹ ਲੋਕਾਂ ਨੂੰ ਬਾਅਦ ਵਿੱਚ ਪਤਾ ਲੱਗਣਾ, ਜਦ ਉਹਨਾਂ ਨੂੰ ਪ੍ਰੂਫ ਬਣਾਉਣ ਵਾਸਤੇ ਅਲੱਗ-ਅਲੱਗ ਸੰਸਥਾ ਦੇ ਅੱਗੇ ਮਿੰਨਤਾਂ ਕਰਨੀਆਂ ਪੈਣੀਆਂ। ਪਰ ਲੋਕੀ ਬੜੇ ਸਮਝਦਾਰ ਹੈ ਅਨੰਦਪੁਰ ਸਾਹਿਬ ਦੇ, ਇਹ ਤੁਹਾਨੂੰ ਸਬਕ ਸਿਖਾਉਣਗੇ। ਮੈਂ ਲੋਕਾਂ ਨੂੰ ਅਪੀਲ ਕਰਦਾ ਏ, ਇਹ ਜਿਹੜੇ ਦੋ ਚਾਰ ਬੰਦੇ ਹਰੇਕ ਪਾਰਟੀ ਜਾ ਕੇ ਵੜ ਜਾਂਦੇ, ਗੁੰਡਾਗਰਦੀ ਕਰਦੇ, ਲੋਕਾਂ ਨੂੰ ਡਰਾਉਂਦੇ ਧਮਕਾਉਂਦੇ, ਇਹਨਾਂ ਨੂੰ ਨਕਾਰ ਦਿਓ। ਜਿਹੜੇ ਬੰਦੇ ਪਰ ਹੱਥ ਰੱਖੇ ਉਹਨੂੰ ਹਰਾ ਦਿਓ। ਇੱਕ ਚੰਗੀ ਅਨੰਦਪੁਰ ਸਾਹਿਬ ਦੀ ਜਿਹੜੀ ਹੈ ਨਗਰ ਕੌਂਸਲ ਬਣਾਓ। ਆਉਣ ਵਾਲੇ ਟਾਈਮ 'ਚ ਇਹ ਜਿਹੜੀ ਨਗਰ ਕੌਂਸਲ ਹੈ ਇੱਕ ਸਾਫ਼ ਸੁਥਰੀ ਬਣਨੀ ਚਾਹੀਦੀ, ਸਾਫ਼ ਵਾਲੀ, ਸਾਫ਼ ਛਵੀ ਵਾਲੇ ਲੋਕਾਂ ਨੂੰ ਤੁਸੀਂ ਲੈ ਕੇ ਆਓ। ਇੰਨਾ ਹੀ ਗੱਲ ਹੋਰ ਦੱਸਣ ਜਾਂਦਾ ਹੈ। ਮੈਂ ਅੱਜ ਅਖਬਾਰ ਦੇ ਵਿੱਚ ਪਰਸੋਂ ਪੜ੍ਹਿਆ ਸੀਗਾ ਵੀ ਜੇ ਕਿਸੇ ਨੂੰ ਇਤਰਾਜ਼ ਹੈ ਤਾਂ ਦੱਸੋ। ਅੱਜ ਮੈਂ ਤੇ ਹੋਰ ਸ਼ਹਿਰ ਦੇ ਬਹੁਤ ਚੰਗੇ ਬੰਦੇ ਨਗਰ ਕੌਂਸਲ ਅਨੰਦਪੁਰ ਸਾਹਿਬ ਗਏ ਹੈ। ਜਦੋਂ ਅਸੀਂ ਗਏ, ਪਹਿਲਾਂ ਤਾਂ ਉੱਥੇ ਨਕਸ਼ਾ ਕਹਿੰਦੇ ਹੈ ਨਹੀਂ। ਫਿਰ ਅਸੀਂ ਕਿਹਾ ਈਓ ਸਾਹਿਬ ਕਿੱਥੇ ਹੈ? ਈਓ ਸਾਹਿਬ ਦਾ ਫੋਨ ਬੰਦ। ਫਿਰ ਜੇਈ ਬਾਰੇ ਪੁੱਛਿਆ ਗਿਆ, ਕਹਿੰਦੇ ਐਸਡੀਐਮ ਸਾਹਿਬ ਦੀ ਮੀਟਿੰਗ ਹੈ।
ਜਦੋਂ ਕਿ ਅੱਜ ਐਸਡੀਐਮ ਸਾਹਿਬ ਦੇ ਕੋਈ ਮੀਟਿੰਗ ਨਹੀਂ। ਜਿਹੜਾ ਨਕਸ਼ਾ ਉੱਥੇ ਇੱਕ ਪੇਸ਼ ਕੀਤਾ ਗਿਆ, ਨਾ ਉਹ ਪੜ੍ਹ ਹੁੰਦਾ, ਨਾ ਉਹਦਾ ਪਤਾ ਲੱਗਦਾ। ਇੱਕ ਬੜਾ ਹੀ ਮਿਟਿਆ ਹੋਇਆ ਫਿਟਿਆ ਹੋਇਆ ਰਸਤਾ ਉਹਨਾਂ ਨੇ ਸਾਨੂੰ ਨਕਸ਼ਾ ਦੱਸਿਆ, ਜਿਹਦਾ ਨਾ ਹੀ ਪਤਾ ਲੱਗਦਾ ਵੀ ਵਾਰਡ ਕਿਹੜਾ ਕਿੱਧਰ ਨੂੰ ਜਾਣਾ, ਕਿਹੜਾ ਕਿੱਧਰ ਜਾ ਰਿਹਾ। ਇਹ ਇੱਕ ਬਹੁਤ ਵੱਡਾ ਧੋਖਾ ਹੋ ਰਿਹਾ ਹੈ। ਸੋ ਮੈਂ ਇਹ ਕਹਿੰਦਾ ਹੈ ਸਰਕਾਰ ਨੂੰ ਵੀ ਐਦਾਂ ਨਾ ਕਰੋ, ਤੁਸੀਂ ਦੱਸ ਦਿਓ ਲੋਕਾਂ ਨੂੰ ਨਕਸ਼ਾ, ਲੋਕਾਂ ਨੂੰ ਪਤਾ ਹੋਣਾ ਚਾਹੀਦਾ ਅਸੀਂ ਕਿਹੜੇ ਵਾਰਡ ਜਾਣਾ, ਸਾਡੇ ਵੋਟਾਂ ਕਿੱਥੇ ਪੈਣੀਆਂ। ਮੈਂ ਇਹ ਫੇਰ ਕਹਿੰਦਾ ਏ ਵੀ ਤੁਸੀਂ ਬੜਾ ਸਾਫ਼ ਸੁਥਰਾ ਕੰਮ ਕਰੋ। ਮੈਂ ਈਓ ਈਓ ਸਾਹਿਬ ਨੂੰ ਕਹਿੰਦਾ ਵੀ ਐਦਾਂ ਨਾ ਲੁੱਕ ਬੈਠੋ, ਆਓ ਲੋਕਾਂ 'ਚ। ਜਿਹੜੀ ਨਗਰ ਕੌਂਸਲ ਹੈ ਉਹ ਸ਼ਹਿਰ ਦੀ ਭਲਾਈ ਵਾਸਤੇ ਹੁੰਦੀ ਹੈ, ਸ਼ਹਿਰ ਦੇ ਵਿਕਾਸ ਵਾਸਤੇ ਹੁੰਦੀ ਹੈ। ਤੁਸੀਂ ਤਾਂ ਡਰਾ ਕੇ ਇਹਦੇ ਪਰ ਗੁੰਡਾਗਰਦੀ ਬੰਦਿਆਂ ਨੂੰ ਤੁਸੀਂ ਕਬਜ਼ਾ ਕਰਾਉਣਾ ਚਾਹੁੰਦੇ ਆ। ਸੋ ਇਹ ਨਕਸ਼ਾ ਸਹੀ ਦੱਸ ਦਿਓ ਲੋਕਾਂ ਨੂੰ, ਲੋਕੀ ਆਪਣਾ ਆਪਣਾ ਪੱਖ ਦੱਸਣ ਤੇ ਲੋਕਾਂ ਦੀ ਰਾਏ ਤੋਂ ਬਾਅਦ ਹੀ ਤੁਸੀਂ ਜਿਹੜੀ ਇਹ ਨਵੀਂ ਵਾਰਡਬੰਦੀ ਬਣਾਓ। ਇਹ ਹੋਰ ਅੱਗੇ ਲੈ ਕੇ ਜਾਂਦੇ ਆਪਣੀ ਗੱਲ ਨੂੰ ਕਿ ਅਸੀਂ ਜਦੋਂ ਨਕਸ਼ਾ ਪੜ੍ਹਿਆ, ਸਾਨੂੰ ਸਮਝ ਨਹੀਂ ਆਈ, ਅਸੀਂ ਆਪਣੇ ਇਤਰਾਜ਼ ਦੇ ਕੇ ਆਏ ਹਾਂ। ਮੈਂ ਵੀ ਦਿੱਤੇ ਹੈ, ਮੇਰੇ ਜਿਹੜੇ ਹੋਰ ਸਾਥੀ ਸੀਗੇ ਸ਼ਹਿਰ ਦੇ ਨਿਵਾਸੀ, ਉਹ ਵੀ ਦਿੱਤੇ ਹੈ। ਉਹਨਾਂ ਨੇ ਇਤਰਾਜ਼ ਦਿੱਤੇ ਵੀ ਇਹ ਸਹੀ ਜਿਹੜਾ ਸਾਫ਼ ਸਪਸ਼ਟ ਨਹੀਂ ਹੈ, ਇਹ ਇਹ 'ਚ ਘਪਲਾ ਕੀਤਾ ਗਿਆ। ਮੈਂ ਆਪ ਦੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ ਸਰਕਾਰ ਨੂੰ ਕਿ ਸਹੀ ਤੇ ਦਰੁਸਤ ਜਿਹੜੀ ਹੈ ਵਾਰਡਬੰਦੀ ਬਣਾਓ, ਨਹੀਂ ਤਾਂ ਅਸੀਂ ਹਾਈ ਕੋਰਟ ਦਾ ਜਲਦੀ ਹੀ ਰੁਖ ਕਰਾਂਗੇ। ਧੰਨਵਾਦ।